ਇੱਕ ਵਾਰ ਫਿਰ Rajvir Jawanda ਦੀ ਮਾਤਾ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਬੱਚਿਆਂ ਵੱਲੋਂ ਅਤੇ ਪੰਜਾਬੀ ਗਾਇਕ ਇੰਡਸਟਰੀ ਵੱਲੋਂ ਅਪੀਲ ਕਰ ਦਿੱਤੀ ਗਈ ਹੈ ਕਿ Rajvir Jawanda ਵਾਸਤੇ ਅਰਦਾਸ ਕੀਤੀ ਜਾਵੇ। ਕੀ ਅਰਦਾਸਾਂ ਨੂੰ ਬੂਰ ਪੈ ਗਿਆ ਹੈ? ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਲਗਾਤਾਰ ਵੱਡੇ ਪੱਧਰ ਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ Rajvir Jawanda ਦੇ ਲਈ, ਤੇ ਦੂਸਰੇ ਪਾਸੇ ਅੱਜ ਹੁਣੇ ਹੀ Rajvir Jawanda ਦੀ ਮਾਤਾ, ਧਰਮ ਪਤਨੀ, ਬੱਚਿਆਂ ਅਤੇ ਗਾਇਕਾਂ ਵੱਲੋਂ ਅਪੀਲ ਕੀਤੀ ਗਈ ਹੈ ਦੁਨੀਆ ਭਰ ਦੇ ਪੰਜਾਬੀਆਂ ਨੂੰ, ਉਹ ਦੁਨੀਆ ਦੇ ਚਾਹੇ ਕਿਸੇ ਵੀ ਕੋਨੇ ਤੇ ਵਸਦਾ ਹੋਵੇ, ਧਰਮ ਤੋਂ ਉੱਪਰ ਉੱਠ ਕੇ Rajvir Jawanda ਦੇ ਲਈ ਦੁਆ, ਅਰਦਾਸ, ਪ੍ਰੇਅਰ ਅਤੇ ਭਜਨ ਸਿਮਰਨ ਕੀਤਾ ਜਾਵੇ। ਆਖਰਕਾਰ ਇਹ ਕਿਉਂ ਕਹਿ ਰਹੇ ਹਾਂ? ਹੁਣੇ ਹੀ ਮੈਡੀਕਲ ਬੁਲੇਟਿਨ ਜਿਹੜਾ ਹੈ ਜਾਰੀ ਕੀਤਾ ਗਿਆ ਹੈ ਮੁਹਾਲੀ ਫੋਰਟਿਸ ਦੇ ਡਾਕਟਰਾਂ ਵੱਲੋਂ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਜਾਣਕਾਰੀ ਸਾਹਮਣੇ ਆ ਰਹੀ ਹੈ Rajvir Jawanda ਨੂੰ ਲੈ ਕੇ। ਪੰਜਾਬੀ ਗਾਇਕ Rajvir Jawanda ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਉਹ 9 ਦਿਨਾਂ ਤੋਂ ਮੁਹਾਲੀ ਦੇ ਫੋਰਟਿਸ ਹਸਪੀਟਲ 'ਚ ਦਾਖਲ ਹੈ ਅਤੇ ਉਹਨਾਂ ਵਿੱਚ ਕੋਈ ਸੁਧਾਰ ਨਹੀਂ ਆਇਆ। ਹੁਣੇ ਹੀ ਡਾਕਟਰਾਂ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਹੈ। ਟੈਨਸ਼ਨ ਵੱਧ ਗਈ ਹੈ Rajvir Jawanda ਦੇ ਪਰਿਵਾਰਕ ਮੈਂਬਰਾਂ ਦੀ, ਰਿਸ਼ਤੇਦਾਰਾਂ ਦੀ, ਸਾਕ ਸੰਬੰਧੀਆਂ ਦੀ, ਤੇ ਦੂਸਰੇ ਪਾਸੇ ਚਿੰਤਾ ਦੇ ਵਿੱਚ ਡੁੱਬ ਗਏ ਨੇ ਫੈਨਜ਼ Rajvir Jawanda ਦੇ ਅਤੇ ਦੁਨੀਆ ਭਰ ਦੇ ਪੰਜਾਬੀ। ਇਸ ਕਰਕੇ ਸ਼ਨੀਵਾਰ ਨੂੰ ਹਸਪਤਾਲ ਨੇ ਮੈਡੀਕਲ ਬੁਲੇਟਿਨ ਜਾਰੀ ਕਰਨ ਤੋਂ ਇਨਕਾਰ ਕਰ ਦਿੱਤਾ, ਇਹ ਕਹਿੰਦੇ ਹੋਏ ਕਿ ਉਹਨਾਂ ਦੀ ਸਿਹਤ ਬਾਰੇ ਕੋਈ ਅਪਡੇਟ ਨਹੀਂ, ਉਹਨਾਂ ਦੀ ਹਾਲਤ ਵਿੱਚ ਕੋਈ ਬਦਲਾਵ ਨਹੀਂ ਆਇਆ। 9 ਦਿਨ ਬੀਤ ਜਾਣ ਦੇ ਬਾਵਜੂਦ ਕਿਸੇ ਤਰ੍ਹਾਂ ਦੇ ਚੰਗੇ ਸੰਕੇਤ Rajvir Jawanda ਦੇ ਸਰੀਰ ਤੋਂ ਨਹੀਂ ਆ ਰਿਹਾ। ਵੈਂਟੀਲੇਟਰ ਤੇ ਨੇ, ਚਾਰ ਲਾਈਫ ਸਪੋਰਟ ਮਸ਼ੀਨਾਂ ਉਹਨਾਂ ਉੱਤੇ ਲੱਗੀਆਂ ਹੋਈਆਂ ਨੇ। ਡਾਕਟਰਾਂ ਦੀ ਇੱਕ ਟੀਮ ਹਰ ਘੰਟੇ ਵਿੱਚ ਉਹਨਾਂ ਦੀ ਹਾਲਤ ਦੀ ਨਿਗਰਾਨੀ ਕਰ ਰਹੀ ਹੈ। ਡਾਕਟਰਾਂ ਦਾ ਮੰਨਣਾ ਹੈ ਕਿ ਉਹ ਲੰਮੇ ਸਮੇਂ ਤੱਕ ਵੈਂਟੀਲੇਟਰ ਤੇ ਰਹਿ ਸਕਦੇ ਨੇ। ਡਾਕਟਰਾਂ ਵੱਲੋਂ ਉਦਾਹਰਨਾਂ ਦਿੱਤੀਆਂ ਜਾ ਰਹੀਆਂ ਨੇ ਵੱਖ-ਵੱਖ ਮਰੀਜ਼ਾਂ ਦੀਆਂ। ਕੋਈ 2 ਮਹੀਨੇ ਵੈਂਟੀਲੇਟਰ ਤੇ ਰਿਹਾ, ਕੋਈ 3 ਮਹੀਨੇ, ਕੋਈ 6 ਮਹੀਨੇ, ਕੋਈ ਸਾਲ ਰਹੇ, ਲੇਕਿਨ ਜਦੋਂ ਉਹ ਸਿਹਤਮੰਦ ਹੋਏ, ਉਹਨਾਂ ਦੇ ਦਿਮਾਗ ਨੇ ਉਸ ਤਰ੍ਹਾਂ ਕੰਮ ਨਹੀਂ ਕੀਤਾ ਜਿਸ ਤਰ੍ਹਾਂ ਦਾ ਉਹਨਾਂ ਦਾ ਐਕਚੁਅਲ ਦੇ ਵਿੱਚ ਐਕਸੀਡੈਂਟ ਤੋਂ ਪਹਿਲਾਂ ਦਿਮਾਗ ਕੰਮ ਕਰਦਾ ਸੀ। ਇਸ ਤਰ੍ਹਾਂ ਦੀਆਂ ਉਦਾਹਰਨਾਂ ਡਾਕਟਰਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ। Rajvir Jawanda ਦੇ ਜਿਹੜੇ ਫੈਨਸ ਨੇ, ਉਹਨਾਂ ਦੇ ਮਾਤਾ ਨੂੰ, ਧਰਮ ਪਤਨੀ ਅਤੇ ਬੱਚਿਆਂ ਨੂੰ। ਭਾਰਤੀ ਕਿਸਾਨ ਯੂਨੀਅਨ ਦੇ ਰਾਸ਼ਟਰੀ ਬੁਲਾਰੇ ਰਕੇਸ਼ ਟਿਕੈਤ ਐਤਵਾਰ ਸਵੇਰੇ ਮੋਹਾਲੀ ਦੇ ਫੋਰਟਿਸ ਹਸਪਤਾਲ ਜਵੰਦਾ ਦੀ ਸਿਹਤ ਬਾਰੇ ਪੁੱਛਣ ਪਹੁੰਚੇ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਪਰਿਵਾਰ ਨਾਲ ਗੱਲ ਕੀਤੀ ਹੈ, ਜਿਨ੍ਹਾਂ ਨੇ ਕਿਹਾ ਕਿ ਡਾਕਟਰ ਚੰਗਾ ਕੰਮ ਕਰ ਰਹੇ ਹਨ, ਪਰ ਸਾਨੂੰ ਇਸ ਘਟਨਾ ਤੋਂ ਸਿੱਖਣਾ ਚਾਹੀਦਾ ਹੈ ਕਿ ਰਾਜਵੀਰ ਕੋਲ ਪੈਸੇ ਦੀ ਕਮੀ ਨਹੀਂ ਸੀ, ਉਹ ਮੋਟਰਸਾਈਕਲ ਚਲਾਉਣ ਦਾ ਸ਼ੌਕੀਨ ਸੀ। ਸਾਨੂੰ ਅਜਿਹੇ ਸ਼ੌਕ ਤੋਂ ਬਚਣਾ ਚਾਹੀਦਾ ਹੈ। ਇਸ ਦੌਰਾਨ Rajvir Jawanda ਦੀ ਤੰਦਰੁਸਤੀ ਲਈ ਐਤਵਾਰ ਨੂੰ ਸ੍ਰੀ ਗੁਰਦੁਆਰਾ ਅੰਬ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦਾ ਭੋਗ ਪਾਏ ਗਏ। ਇਹ ਸਮਾਗਮ Rajvir Jawanda ਦੀ ਮਾਂ ਅਤੇ ਕਈ ਹੋਰ ਕਲਾਕਾਰਾਂ ਵੱਲੋਂ ਆਯੋਜਿਤ ਕੀਤਾ ਗਿਆ। ਜ਼ਿਕਰ ਕਰ ਦਈਏ ਕਿ 27 ਸਤੰਬਰ ਤੋਂ 3 ਅਕਤੂਬਰ ਤੱਕ ਹਸਪਤਾਲ ਨੇ ਡੇਲੀ ਜਵੰਦਾ ਦੀ ਹਾਲਾਤ ਬਾਰੇ ਮੈਡੀਕਲ ਬੁਲੇਟਿਨ ਜਾਰੀ ਕੀਤੇ। ਹਾਲਾਂਕਿ ਹਰ ਵਾਰ ਉਹਨਾਂ ਕੋਲ ਰਿਪੋਰਟ ਕਰਨ ਲਈ ਕੁਝ ਖਾਸ ਨਹੀਂ ਸੀ। ਇਹੀ ਕਾਰਨ ਹੈ ਕਿ ਹਸਪਤਾਲ ਦੇ 9ਵੇਂ ਦਿਨ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ। ਹਸਪਤਾਲ ਦੇ ਬੁਲਾਰੇ ਨੇ ਕਿਹਾ ਕਿ ਉਸ ਦੀ ਹਾਲਤ ਉਹੀ ਰਹੀ ਹੈ ਜਿਸ ਤਰ੍ਹਾਂ ਉਹ ਆਏ ਸੀ। ਰਿਪੋਰਟ ਕਰਨ ਲਈ ਕੁਝ ਖਾਸ ਨਹੀਂ, ਇਸ ਲਈ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਜਾਵੇਗਾ। ਇਹ ਜਵਾਬ ਦਿੱਤਾ ਗਿਆ ਹੈ ਫੋਰਟਿਸ ਹਸਪਤਾਲ ਦੇ ਡਾਕਟਰਾਂ ਦੀ ਟੀਮ ਵੱਲੋਂ ਕਿ ਜੇਕਰ ਸੁਧਾਰ ਹੋਵੇ ਤੇ ਅਸੀਂ ਮੈਡੀਕਲ ਖੁਲਾਸੇ, ਮੈਡੀਕਲ ਬੁਲੇਟਿਨ ਜਾਰੀ ਕਰ ਸਕਦੇ ਹਾਂ। ਤੇ ਦੂਸਰੇ ਪਾਸੇ ਫਿਰ ਦੁਬਾਰਾ ਡਾਕਟਰਾਂ ਵੱਲੋਂ, ਰਕੇਸ਼ ਟਿਕੈਤ ਵੱਲੋਂ, ਮਾਤਾ ਵੱਲੋਂ, ਧਰਮ ਪਤਨੀ, ਬੱਚਿਆਂ ਵੱਲੋਂ ਅਤੇ ਗਾਇਕ ਇੰਡਸਟਰੀ ਵੱਲੋਂ ਵੱਡੇ ਪੱਧਰ ਤੇ ਫਿਰ ਦੁਬਾਰਾ ਕਿਹਾ ਗਿਆ ਹੈ ਕਿ ਮੈਡੀਕਲ ਰਿਪੋਰਟ ਦੇ ਵਿੱਚ ਜਿਸ ਤਰ੍ਹਾਂ ਦਾ ਸੁਧਾਰ, ਜਿਸ ਤਰ੍ਹਾਂ ਦੀ ਇੰਪਰੂਵਮੈਂਟ ਹੋਣੀ ਚਾਹੀਦੀ ਸੀ Rajvir Jawanda ਦੀ, ਉਸ ਤਰ੍ਹਾਂ ਨਹੀਂ ਹੋ ਰਹੀ। ਇਸ ਕਰਕੇ ਉਹਨਾਂ ਦਾ ਦਿਮਾਗ ਜਿਹੜਾ ਹੈ ਉਹ ਡੈੱਡ ਹੈ। ਦੂਸਰੇ ਪਾਸੇ ਹਾਰਟ ਜਿਹੜਾ ਹੈ ਉਹ ਦਵਾਈਆਂ ਤੇ ਚੱਲ ਰਿਹਾ ਹੈ। ਖਾਣ ਪੀਣ ਦਾ ਸਮਾਨ ਜਿਹੜਾ ਹੈ ਨਾਲੀਆਂ ਰਾਹੀਂ ਤੇ ਪਾਈਪਾਂ ਰਾਹੀਂ ਦਿੱਤਾ ਜਾ ਰਿਹਾ ਹੈ। ਦਵਾਈਆਂ ਤੇ ਹਾਰਟ ਦਾ ਸਿਸਟਮ ਜਿਹੜਾ ਹੈ ਚਲਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ ਕਿ Rajvir Jawanda ਦਾ ਹੁਣ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਜਾਵੇਗਾ, ਕਿਉਂਕਿ ਉਹਨਾਂ ਦੇ ਸਰੀਰ ਦੇ ਵਿੱਚ ਕੋਈ ਚੇਂਜ, ਬਦਲਾਅ ਨਹੀਂ ਆਇਆ। ਲਗਾਤਾਰ 9ਵੇਂ ਦਿਨ ਵੀ ਮੋਹਾਲੀ ਫੋਰਟਿਸ ਦੇ ਡਾਕਟਰ ਅਸਫਲ ਰਹੇ। ਜੇਕਰ ਮਾੜੀ ਮੋਟੀ ਉਹਨਾਂ ਦੇ ਸਰੀਰ ਦੇ ਵਿੱਚ ਹਿਲਜੁਲ ਹੁੰਦੀ ਤਾਂ ਹੋ ਸਕਦਾ ਸੀ ਕਿ ਬਾਡੀ ਜਿਹੜਾ ਹੈ ਉਹਨਾਂ ਦਾ ਆਪਰੇਸ਼ਨ ਹੁੰਦਾ, ਚਾਹੇ ਉਹਨਾਂ ਦੇ ਦਿਮਾਗ ਦਾ ਤੇ ਚਾਹੇ ਉਹਨਾਂ ਦੀ ਰੀੜ੍ਹ ਦੀ ਹੱਡੀ ਦਾ। ਅਸੀਂ ਵੀ ਆਪਣੇ ਚੈਨਲ ਰਾਹੀਂ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ Rajvir Jawanda ਤੰਦਰੁਸਤ ਹੋਣ, ਫਿਰ ਦੁਬਾਰਾ ਸਟੇਜਾਂ ਤੇ ਆਉਣ, ਫਿਰ ਦੁਬਾਰਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ। ਧੰਨਵਾਦ।